ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਸਾਹਿਬੇ ਕਮਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਪੁਰਬ ਤਖਤ ਸ੍ਰੀ ਹਰਿਮੰਦਰ ਜੀ ਸ੍ਰੀ ਪਟਨਾ ਸਾਹਿਬ ਮਹਾਰਾਜ ਜੀ ਦੀ ਪ੍ਰਕਾਸ਼ ਭੂਮੀ ਤੇ ਮਿਤੀ ਚਾਰ, ਪੰਜ, ਛੇ ਜਨਵਰੀ ਵੀਹ ਸੌ ਪੱਚੀ ਨੂੰ ਸਮੁੱਚੇ ਪੰਥ ਵੱਲੋਂ ਇਕੱਤਰਿਤ ਹੋ ਕੇ ਬਹੁਤ ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ, ਜਿਸ ਦੀ ਪ੍ਰਾਰੰਭਤਾ ਪੱਚੀ ਦਸੰਬਰ ਵੀਹ ਸੌ ਚੌਵੀ ਨੂੰ ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਹੋਵੇਗੀ। ਰੋਜ਼ਾਨਾ ਪ੍ਰਭਾਤ ਫੇਰੀਆਂ ਨਿਕਲਣਗੀਆਂ। ਚਾਰ ਜਨਵਰੀ ਅੰਮ੍ਰਿਤ ਵੇਲੇ ਵੱਡੀ ਪ੍ਰਭਾਤ ਫੇਰੀ ਨਿਕਲੇਗੀ ਅਤੇ ਚਾਰ ਜਨਵਰੀ ਸ਼ਾਮ ਨੂੰ ਖੁੱਲ੍ਹੇ ਪੰਡਾਲਾਂ ਦੇ ਵਿੱਚ ਕਵੀ ਦਰਬਾਰ ਹੋਣਗੇ, ਜੋ ਦੇਰ ਰਾਤ ਗਈ ਤੱਕ ਸਜਣਗੇ। ਉਸ ਉਪਰੰਤ ਪੰਜ ਜਨਵਰੀ ਗੁਰਦੁਆਰਾ ਗਾਏ ਘਾਟ ਸਾਹਿਬ ਵਿਖੇ ਸਵੇਰੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਉਪਰੰਤ ਦੀਵਾਨ ਸਜਣਗੇ ਅਤੇ ਦੁਪਹਿਰ ਬਾਅਦ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ, ਜੋ ਸ਼ਾਮ ਨੂੰ ਤਖਤ ਸਾਹਿਬ ਵਿਖੇ ਆ ਕਰਕੇ ਸਮਾਪਤੀ ਹੋਵੇਗੀ ਅਤੇ ਪੰਜ ਜਨਵਰੀ ਨੂੰ ਹੀ ਸੋਹਣੇ ਦੀਵਾਨ ਉਸੇ ਤਰ੍ਹਾਂ ਪੰਡਾਲਾਂ ਦੇ ਵਿੱਚ ਸਜਣਗੇ, ਜਿਸ ਵਿੱਚ ਪੰਥ ਦੇ ਮਹਾਨ ਕੀਰਤਨੀਏ, ਗੁਣੀ ਜਨ, ਵਿਦਵਾਨ, ਗੁਣੀ ਜਨ, ਕਥਾਵਾਚਕ ਆਪ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹੋਣਗੇ। ਇਸੇ ਤਰ੍ਹਾਂ ਛੇ ਜਨਵਰੀ ਅੰਮ੍ਰਿਤ ਵੇਲੇ ਤੋਂ ਦੀਵਾਨ ਪ੍ਰਾਰੰਭ ਹੋਣਗੇ, ਜੋ ਸਾਰਾ ਦਿਨ ਹੀ ਦੀਵਾਨ ਚੱਲਣਗੇ, ਸ਼ਾਮ ਨੂੰ ਚੱਲਣਗੇ, ਦੇਰ ਰਾਤ ਗਈ ਤੱਕ ਦੀਵਾਨ ਚੱਲਣਗੇ। ਉਸ ਉਪਰੰਤ ਤਖਤ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋ ਕੇ ਫਿਰ ਮਹਾਰਾਜ ਦੇ ਪ੍ਰਕਾਸ਼ ਦੇ ਕੀਰਤਨ ਰੂਪ ਵਿੱਚ ਕਥਾ ਹੋ ਕਰਕੇ ਫਿਰ ਮਹਾਰਾਜ ਦੇ ਪ੍ਰਕਾਸ਼ ਜਿਹੜੇ ਉਹ ਮਨਾਏ ਜਾਣਗੇ। ਸੋ ਆਪ ਸਮੂਹ ਸੰਗਤਾਂ ਨੂੰ ਤਖਤ ਸਾਹਿਬ ਜੀ ਦੇ ਸਤਿਕਾਰਯੋਗ ਸਿੰਘ ਸਾਹਿਬਾਨ, ਪੰਜ ਪਿਆਰੇ ਸਿੰਘ ਸਾਹਿਬਾਨ ਜੀ ਵੱਲੋਂ ਬੇਨਤੀ ਹੈ ਅਤੇ ਨਾਲ ਹੀ ਸਮੁੱਚੀ ਪ੍ਰਬੰਧਕ ਕਮੇਟੀ ਪ੍ਰਧਾਨ ਜਗਜੋਤ ਸਿੰਘ ਜੀ ਸੋਹੀ, ਜਨਰਲ ਸਕੱਤਰ ਭਾਈ ਇੰਦਰਜੀਤ ਸਿੰਘ ਜੀ, ਸਕੱਤਰ ਭਾਈ ਹਰਬੰਸ ਸਿੰਘ ਜੀ ਕਨੂਜਾ ਤਥਾ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਸਭਨਾਂ ਨੂੰ ਸੱਦਾ ਹੈ, ਆਪ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜਿੱਥੇ ਸਮੁੱਚੇ ਪ੍ਰਬੰਧ ਕੀਤੇ ਗਏ, ਸਟੇਸ਼ਨ ਤੇ ਆਉਣ ਵਾਲੀਆਂ ਸੰਗਤਾਂ ਨੂੰ ਲੈ ਕੇ ਛੱਡ ਕੇ ਆਉਣਾ, ਏਅਰਪੋਰਟ ਤੇ ਆਉਣ ਵਾਲੀਆਂ ਸੰਗਤਾਂ ਨੂੰ ਲਿਆਉਣ ਅਤੇ ਛੱਡ ਕੇ ਆਉਣ ਦੇ ਪ੍ਰਬੰਧ, ਮੈਡੀਕਲ ਪ੍ਰਬੰਧ ਹੋਣਗੇ। ਉੱਥੇ ਜਿੰਨੀਆਂ ਵੀ ਟ੍ਰੇਨਾਂ ਇੱਧਰ ਨੂੰ ਆ ਰਹੀਆਂ, ਹਰ ਇੱਕ ਟ੍ਰੇਨ ਦਾ patna saheb ਸਟੇਸ਼ਨ ਤੇ ਸਟਾਪ ਹੋਵੇਗਾ। ਸੋ ਟੋਲ ਫ੍ਰੀ ਨੰਬਰ ਜਿੱਥੇ ਆਪ ਜੀ ਕਮਰਿਆਂ ਦੀ ਬੁਕਿੰਗ ਕਰ ਸਕਦੇ ਹੋ, ਅਠਾਰਾਂ ਸੌ ਅੱਠ ਸੌ ਇਕਾਨਵੇਂ ਅੱਠ ਸੌ ਛਿਆਨਵੇਂ ਸੱਤ, one eight double zero eight nine one eight nine six seven, ਇਸ ਨੰਬਰ ਤੇ ਤੁਸੀਂ ਆਪਣੇ ਕਮਰੇ ਬੁੱਕ ਕਰਵਾ ਸਕਦੇ ਹੋ। ਸੋ ਜਿੱਥੇ ਪ੍ਰਬੰਧਕ ਕਮੇਟੀ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਉੱਥੇ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਮਹਾਂਪੁਰਖ, ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਸੰਤ ਬਾਬਾ ਗੁਰਵਿੰਦਰ ਸਿੰਘ ਜੀ ਮਹਾਂਪੁਰਖ ਭੂਰੀ ਵਾਲਿਆਂ ਵੱਲੋਂ ਸੋਹਣੇ ਪ੍ਰਬੰਧ ਜਿਹੜੇ ਸੰਗਤਾਂ ਦੇ ਰਿਹਾਇਸ਼ ਦੇ, ਲੰਗਰ ਦੇ ਕੀਤੇ ਗਏ ਨੇ। ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਨੇ।
ਸੰਤ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਮਹਾਂਪੁਰਖਾਂ ਵੱਲੋਂ ਅਤੇ ਸੰਤ ਬਾਬਾ ਨਿਸ਼ਚਲ ਸਿੰਘ ਜੀ ਯਾਤਰੀ ਨਿਵਾਸ ਵਿਖੇ ਪ੍ਰਬੰਧ ਹੋ ਰਹੇ ਨੇ। ਹੋਰ ਵੀ ਜੋ ਸ਼ਹਿਰ ਦੀਆਂ ਧਰਮਸ਼ਾਲਾ, ਸਕੂਲ ਆਦਿਕ ਹਨ, ਉਹਨਾਂ ਵਿੱਚ ਵੀ ਸੰਗਤ ਦੀ ਰਿਹਾਇਸ਼ ਦੇ ਪ੍ਰਬੰਧ ਹੋਣਗੇ। ਸਮੁੱਚੇ ਮਹਾਂਪੁਰਖਾਂ ਵੱਲੋਂ ਉਚੇਚੇ ਤੌਰ ਤੇ ਸੰਗਤ ਦੇ ਪ੍ਰਬੰਧ ਕੀਤੇ ਜਾ ਰਹੇ, ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤੇ ਜਾ ਰਹੇ। ਸੋ ਆਪ ਸਾਰੀਆਂ ਸੰਗਤਾਂ ਨੂੰ ਸੱਦਾ ਹੈ ਕਿ ਆਪ ਸਾਰਿਆਂ ਨੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਕੇ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮਨਾ ਕਰਕੇ ਜਿੱਥੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਉੱਥੇ ਸਤਿਗੁਰਾਂ ਦੇ ਅਸੀਸਾਂ ਦੇ ਪਾਤਰ ਬਣ ਕੇ ਇਹਨਾਂ ਪ੍ਰਕਾਸ਼ ਪੁਰਬਾਂ ਦੀ ਰੌਣਕ ਨੂੰ ਵਧਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टीज के ब्रांड उपलब्ध हैं। हमारा पता unique decor, Parvati shopping arcade, shop number four and forty four, G T road, Ashram Mod, Asansol. दूसरा पता unique sanitation, eighty two N S road, Asansol. संपर्क number nine four three four zero four two four seven six zero three four one two three double zero zero six two.